Sahib News world ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਤੁਸੀਂ ਦੇਖ ਰਹੇ ਹੋ, ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਖੰਨਾ ਪੇਪਰ ਮਿਲ ਵਿਖੇ ਫੜੀ ਗਈ ਹੀਰੋਇਨ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਵੱਖ-ਵੱਖ ਛਿਆਲੀ ਮੁਕੱਦਮੇ ਐਨ ਡੀ ਪੀ ਐਸ ਐਕਟ ਦੇ ਤਹਿਤ ਜਿਹੜੇ ਫੜੀ ਗਈ ਹੀਰੋਇਨ ਹੈ ਇੱਕ ਕਿਲੋ ਅੱਠ ਸੌ ਗ੍ਰਾਮ ਦੇ ਨਜ਼ਦੀਕ ਅਤੇ ਅਫੀਮ ਵੀ ਇੱਕ ਕਿਲੋ ਦੇ ਆਸ-ਪਾਸ ਹੈ, ਜਿਸ ਨੂੰ ਅੱਜ ਕੀ ਨਸ਼ਟ ਕੀਤਾ ਗਿਆ ਔਰ ਅਠਾਈ ਲੱਖ ਰੁਪਈਆ ਡਰੱਗ ਮਨੀ ਵੀ ਹੈ। ਔਰ ਇਸ ਦੇ ਨਾਲ ਨਾਲ ਛਿਆਲੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜੀ ਕਿ ਹੀਰੋਇਨ ਨੂੰ ਅੱਜ ਨਸ਼ਟ ਕੀਤਾ ਗਿਆ ਹੈ ਔਰ ਇੱਕ ਕਿਲੋ ਅੱਠ ਸੌ ਨੜਿਨਵੇਂ ਗ੍ਰਾਮ ਦੇ ਕਰੀਬ ਹੀਰੋਇਨ, ਡੇਢ ਕਿਲੋ ਦੇ ਕਰੀਬ ਅਫੀਮ, ਇਸ ਨੂੰ ਅੱਜ ਖੰਨਾ ਪੇਪਰ ਮਿਲ ਵਿਖੇ ਨਸ਼ਟ ਕੀਤਾ ਗਿਆ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਇਹ ਅੱਜ ਨਸ਼ਟ ਕੀਤਾ ਗਿਆ ਹੈ।